ਜਦੋਂ ਬਿਰਧ ਮਾਪਿਆਂ ਨੂੰ ਬੱਚੇ ਸੰਭਾਲਣ ਤੋਂ ਹੱਥ ਖੜ੍ਹੇ ਕਰ ਦਿੰਦੇ ਨੇ, ਉਸ ਵੇਲੇ ਡੀਵਾਇਨ ਉਂਕਾਰ ਬਿਰਧ ਆਸ਼ਰਮ ਰੰਧਾਵਾ ਵਰਗੇ ਇਹਨਾਂ ਆਸ਼ਰਮਾਂ ਨੂੰ ਅੱਗੇ ਆਉਣਾ ਪੈਂਦਾ। ਇਸ ਆਸ਼ਰਮ ਦੇ ਵਿੱਚ ਜਾ ਕੇ ਦੇਖਿਆ, ਜਿੱਥੇ ਚੌਦਾਂ ਬਜ਼ੁਰਗ ਜਿਨ੍ਹਾਂ ਨੂੰ ਇੱਥੇ ਰਹਿਣ ਲਈ ਆਉਣਾ ਪਿਆ, ਦੀ ਬਹੁਤ ਹੀ ਸੁਚੱਜੇ ਢੰਗ ਨਾਲ ਸੇਵਾ ਹੁੰਦੀ ਦੇਖੀ। ਇਸ ਉੱਦਮ ਉਪਰਾਲੇ ਨੂੰ ਕਰਨ ਵੇਲੇ ਉਹਨਾਂ ਪ੍ਰਾਣੀਆਂ ਨੂੰ ਮਿਲਣ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਹੋਰ ਵਾਧਾ ਕਰਨ ਲਈ ਬਿਲਡਿੰਗ ਦੀ ਨੀਂਹ ਰੱਖੀ। ਇਸ ਮੌਕੇ 'ਤੇ ਉਹਨਾਂ ਨੂੰ ਸੁਣਨ ਦਾ ਸਬੱਬ ਪ੍ਰਾਪਤ ਹੋਇਆ। ਆਓ ਤੁਸੀਂ ਵੀ ਸੁਣੋ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਗੁਰ ਪ੍ਰਸਾਦ ਸੈਭੰ ਜਪ ਆਦਿ ਸਚ ਜੁਗਾਦਿ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਅੱਜ ਅਸੀਂ ਡੀਵਾਈਨ ਓਂਕਾਰ ਮਿਸ਼ਨ ਦੇ ਨਵੇਂ ਹਾਲ ਦੀ ਸਥਾਪਨਾ ਕਰਨ ਲਈ ਸਾਰੇ ਇਕੱਠੇ ਹੋਏ ਹਾਂ। ਮਾਨਯੋਗ ਸਰਪੰਚ ਸਰਦਾਰ ਮੰਗਲ ਸਿੰਘ ਜੀ ਪਿੰਡ ਰੰਧਾਵਾ, ਸਰਦਾਰ ਮੱਖਣ ਸਿੰਘ ਜੀ ਸਰਪੰਚ ਸੁਰਜਾ ਦੇ ਸੂਰਿਆ ਦੇ, ਸ਼੍ਰੀ ਰਾਮਪਾਲ ਨੰਬਰਦਾਰ ਜੀ, ਬਲਬੀਰ ਸਿੰਘ ਜੀ ਪੰਚ ਰੰਧਾਵਾ ਦੇ, ਬਹਾਦਰ ਰਾਮ ਜੀ ਪੰਚ ਰੰਧਾਵਾ ਦੇ ਨੇ, ਅਜਮੇਰ ਸਿੰਘ ਜੀ ਤੇ ਆਏ ਹੋਏ ਮਾਨਯੋਗ ਬਾਬਾ ਜੀ, ਜਿਨ੍ਹਾਂ ਨੇ ਅੱਜ ਸਾਡਾ ਬੜੇ ਸ਼ਰਧਾ ਪੂਰਵਕ ਇਹਦਾ ਸਥਾਪਨਾ ਦਿਵਸ ਦੇ ਪੂਰਾ ਆਯੋਜਨ ਦਾ ਆਰੰਭ ਕੀਤਾ, ਸ਼ੁਭ ਆਰੰਭ ਕੀਤਾ। ਅਸੀਂ ਸਾਰੇ ਪ੍ਰਾਰਥਨਾ ਕਰਨੇ ਹਾਂ ਦਾਤਾ ਨੂੰ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਸਫਲਤਾ ਮਿਲੇ ਇਸ ਸਾਰੇ ਭਵਨ ਦੇ ਨਿਰਮਾਣ ਕਰਨ ਲਈ ਤੇ ਸੇਵਾ ਕਰਨ ਦੇ ਵਿੱਚ ਜਿਹੜਾ ਅਸੀਂ ਨਵਾਂ ਉਪਰਾਲਾ ਪਾ ਰਹੇ ਹਾਂ ਉਹਦੇ ਲਈ ਕਰਨ ਲਈ। ਮੈਂ ਸਭ ਤੋਂ ਪਹਿਲੇ ਅੱਜ ਧੰਨਵਾਦ ਕਰਨਾ ਚਾਹਾਂਗਾ ਮਾਸਟਰ ਜੀ ਦਾ, ਜਿਨ੍ਹਾਂ ਨੇ ਜੀ ਜਾਨ ਦੇ ਨਾਲ ਜਿਹੜਾ ਇਹ ਆਸ਼ਰਮ ਅਸੀਂ ਚੌਵੀ ਮਾਰਚ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਕੀਤਾ ਸੀ, ਉਹਦੇ ਚਲਾਉਣ ਦੇ ਵਿੱਚ, ਉਹਨੂੰ ਸਕਸੈਸਫੁਲ ਕਰਨ ਦੇ ਵਿੱਚ ਜਿੰਨੀ ਉਹਨਾਂ ਨੇ ਮਦਦ ਕੀਤੀ ਹੈ, ਜਿਨ੍ਹਾਂ ਦੀ ਐਫਰਟਸ ਦੀ ਜਿੰਨੀ ਸਰਾਹਨਾ ਕੀਤੀ ਜਾਏ ਉਹ ਘੱਟ ਹੈ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਯਸ਼ ਦੇ, ਤੇਜਸਵੀ ਰਹਿਣ ਐਂਡ ਹਰ ਪ੍ਰਕਾਰ ਦੇ ਇਸ ਤਰ੍ਹਾਂ ਹੀ ਸੇਵਾ ਦੇ ਕੰਮਾਂ 'ਚ ਲੱਗੇ ਰਹਿਣ, ਇਹ ਸਾਡੀ ਉਸ ਪਰਮਪਿਤਾ ਪਰਮਾਤਮਾ ਨੂੰ ਪ੍ਰਾਰਥਨਾ ਹੈ। ਧੰਨਵਾਦ ਕਰਨਾ ਚਾਹੁੰਦਾ ਰਾਮ ਲੁਭਾਇਆ ਸੁਗਲਾਨੀ ਜੀ ਦਾ, ਜਿਹੜੇ ਕਿ ਯੂਕੇ ਤੋਂ ਅੱਜ ਸਾਡੇ ਵਿਚਕਾਰ ਇੱਥੇ ਆਏ ਹੋਏ ਨੇ। ਉਹਨਾਂ ਸਭ ਦੀ ਸਹਾਇਤਾ ਡੀਵਾਈਨ ਓਂਕਾਰ ਮਿਸ਼ਨ ਵੋਲਵਰਹੈਂਪਟਨ ਯੂਕੇ ਦੀ ਸਹਾਇਤਾ ਦੇ ਨਾਲ ਹੀ ਇਹਦੀ ਸਾਰੀ ਐਸਟੈਬਲਿਸ਼ਮੈਂਟ ਕੀਤੀ ਗਈ, ਇਸ ਭਵਨ ਦਾ ਨਿਰਮਾਣ ਕੀਤਾ ਗਿਆ ਤੇ ਅਸੀਂ ਸੇਵਾ ਜਿਹੜੀ ਸੁਸਾਇਟੀ ਦੀ ਕਰ ਰਹੇ ਹਾਂ ਉਹਦੇ ਵਿੱਚ ਸਾਨੂੰ ਸਫਲਤਾ ਮਿਲੀ।
ਦਾਤੇ ਦਾ ਸ਼ੁਕਰ ਹੈ ਕਿ ਉਹਨੇ ਸਾਨੂੰ ਉਪਰਾਲਾ ਬਣਾਇਆ ਹੈ ਕਿ ਅਸੀਂ ਇਸ ਸੇਵਾ ਨੂੰ ਕਰ ਸਕੀਏ। ਕਰਨ ਕਰਾਨ ਆਪੋ ਆਪ, ਮਾਨਸ ਕੇ ਕੁਛ ਨਹੀਂ ਹੱਥ, ਸਾਡੇ ਵੀ ਹੱਥ 'ਚ ਕੁਛ ਨਹੀਂ, ਇਹ ਸਭ ਦਾਤੇ ਦੀ ਕਿਰਪਾ ਹੋਈ ਹੈ, ਉਹਨੇ ਹੀ ਪ੍ਰੇਰਨਾ ਦਿੱਤੀ ਹੈ, ਉਹਦੀ ਪ੍ਰੇਰਨਾ ਦੇ ਨਾਲ ਹੀ ਇਹ ਕੀਤਾ ਜਾਏ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਸੁਰਜੀਤ ਸਿੰਘ ਰੰਧਾਵਾ ਜੀ ਦਾ, ਜਿਨ੍ਹਾਂ ਨੇ ਆਪਣੀ ਪਤਨੀ ਦੇ ਯਾਦ ਦੇ ਵਿੱਚ ਇਹ ਜਗ੍ਹਾ ਸਾਨੂੰ ਦਾਨ ਦਿੱਤੀ ਟਰਸਟ ਨੂੰ। ਡੀਵਾਇਨ ਉਂਕਾਰ ਮਿਸ਼ਨ ਪੰਜਾਬ ਨੇ ਇਹਦਾ ਉਪਰਾਲਾ ਕਰਕੇ ਇਹਨੂੰ ਭਵਨ ਨਿਰਮਾਣ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਬੜੀ ਖੁਸ਼ੀ ਹੁੰਦੀ ਹੈ ਅੱਜ ਦੇਖ ਕੇ ਕਿ ਜਿਹੜਾ ਅਸੀਂ ਛੋਟਾ ਜਿਹਾ ਬੀਜ ਲਗਾਇਆ ਸੀ, ਉਹਨੂੰ ਅੱਜ ਪੌਦਾ ਬਣ ਕੇ ਦੇਖ ਕੇ ਦੇਖਦੇ ਹੁੰਦਿਆਂ ਮਨ ਨੂੰ ਬੜੀ ਤਸੱਲੀ ਹੁੰਦੀ। ਅੱਜ ਸਾਡੇ ਕੋਲ ਅਸੀਂ ਅਠਾਰਾਂ ਬੈੱਡਸ ਦੇ ਨਾਲ ਇਸ ਭਵਨ ਦੇ ਵਿੱਚ ਬੰਦੋਬਸਤ ਕੀਤਾ ਹੈ, ਜਿਹਦੇ ਵਿੱਚ ਬਜ਼ੁਰਗ ਜਿਨ੍ਹਾਂ ਨੂੰ ਲੋੜਵੰਦ ਹੈਗੇ ਨੇ ਇਨਸਾਨ, ਉਹ ਰਹਿ ਸਕਣ। ਐਂਡ ਆਪਣੇ ਵੱਲੋਂ ਭਰਪੂਰ ਪ੍ਰਯਾਸ ਕੀਤਾ ਹੈ ਕਿ ਅਸੀਂ ਇੱਕ ਸਫਾਈ ਦੀ ਇਨਵਾਇਰਨਮੈਂਟ ਦੇ ਨਾਲ ਜਿੰਨੇ ਫੁੱਲ ਤੇ ਦਰਖਤ ਲੱਗੇ ਹੋਏ ਨੇ ਇੱਥੇ, ਉਹਦੇ ਲਈ ਧੰਨਵਾਦ ਮਾਸਟਰ ਜੀ ਦੇ ਐਫਰਟਸ ਦਾ, ਜਿਨ੍ਹਾਂ ਨੇ ਕਰਕੇ ਇਹਨੂੰ ਲਹਿਰਾ ਬਹਿਰਾ ਕਰਾਇਆ। ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵੀ ਸਾਡੇ ਕੋਲ ਬੰਦੇ ਆਉਂਦੇ ਨੇ, ਇੱਥੇ ਰਹਿੰਦੇ ਨੇ, ਉਹਨਾਂ ਨੂੰ ਹਰ ਪ੍ਰਕਾਰ ਦੀ ਸਹੂਲਤ ਦਿੱਤੀ ਜਾਏ। ਧੰਨਵਾਦ ਹੈ ਸੁਰਿੰਦਰ ਜੀ ਦਾ, ਜਿਨ੍ਹਾਂ ਨੇ ਬੜਾ ਸੋਹਣਾ ਨਕਸ਼ਾ ਬਣਾ ਕੇ ਸਾਨੂੰ ਇਸ ਕੰਮ ਨੂੰ ਪੂਰਾ ਕਰਨ ਦੇ ਵਿੱਚ ਪੂਰੀ ਮਦਦ ਕੀਤੀ ਹੈ। ਤੁਹਾਡੇ ਸਭ ਦੇ ਬੜੀ ਮਿਹਰਬਾਨੀ ਹੈ ਕਿ ਅਸੀਂ ਇਸ ਕੰਮ ਨੂੰ ਸਰਾਹਨੀय ਤਰੀਕੇ ਦੇ ਨਾਲ ਕਰ ਰਹੇ ਹਾਂ। ਆਪਣੇ ਆਪ ਦਿਲ ਨੂੰ ਤਸੱਲੀ ਹੁੰਦੀ ਹੈ ਕਿ ਅਸੀਂ ਚੰਗਾ ਕੰਮ ਕਰ ਰਹੇ ਹਾਂ। ਅੱਜ ਉਸ ਪਰਮਪਿਤਾ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਿ ਅਸੀਂ ਇਹਦੀ ਐਕਸਪੈਂਸ਼ਨ ਦੇ ਬਾਰੇ ਸੋਚ ਰਹੇ ਹਾਂ। ਅਸੀਂ ਅਠਾਰਾਂ ਬੈੱਡ ਦੀ ਕਪੈਸਿਟੀ ਦੇ ਅੱਗੇ ਵੀ ਦੋ ਹਾਲ ਇੱਥੇ ਬਣਾਏ ਹੋਏ ਨੇ, ਪੁਰਸ਼ਾਂ ਲਈ ਅਲੱਗ ਹੈ, ਲੇਡੀਜ਼ ਦੇ ਲਈ ਅਲੱਗ ਹੈ। ਐਂਡ ਇੱਕ ਨਵਾਂ ਹਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਵਿੱਚ ਹੋਰ ਦਸ ਬੰਦੇ ਆ ਸਕਣ। ਪਲੱਸ ਸਾਡਾ ਇਹ ਵੀ ਪ੍ਰਯਾਸ ਹੈ ਕਿ ਦੋ ਕਮਰੇ ਅਸੀਂ ਜਿਹੜੇ ਕੋਈ ਲੋੜਵੰਦ ਕਪਲਸ ਹੋਣ ਉਹਨਾਂ ਲਈ ਵੀ ਬਣਾ ਸਕੀਏ, ਜਿਨ੍ਹਾਂ ਨੂੰ ਬਾਥਰੂਮ ਦੇ ਨਾਲ ਕਰਕੇ ਦੇਈਏ, ਅੱਛੀ ਜੀਵਨੀ ਉਹ ਸਾਡੇ ਕੋਲ ਆ ਕੇ ਰਹਿ ਸਕਣ। ਸਾਰਾ ਹੀ ਖਾਣਾ ਪੀਣਾ, ਉਹਨਾਂ ਦਾ ਰਹਿਣ ਦਾ ਬੰਦੋਬਸਤ ਅਸੀਂ ਕਰ ਰਹੇ ਹਾਂ। ਇਹ ਸਭ ਕਰਨ ਕਰਾਉਣ ਵਾਲਾ ਪਰਮਾਤਮਾ ਹੈ, ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਕਿਹਾ, ਤੇ ਅਸੀਂ ਤੇ ਉਹਦੇ ਰਸਤੇ 'ਚੋਂ ਉਹਨੇ ਸਾਨੂੰ ਇੱਕ ਰਸਤਾ ਬਣਾਇਆ, ਇੱਕ ਸਾਨੂੰ ਮੌਕਾ ਦਿੱਤਾ ਕਿ ਅਸੀਂ ਸੇਵਾ ਕਰ ਸਕੀਏ, ਜਿਹਦੇ ਲਈ ਉਹਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਵੀ ਪ੍ਰਾਰਥਨਾ ਕਰ ਰਹੇ ਹਾਂ ਕਿ ਤੁਹਾਡੇ ਸਭ ਦੀ ਸਪੋਰਟ ਆਸ-ਪਾਸ ਦੇ ਪੰਚਾਂ ਦੀ, ਸਰਪੰਚਾਂ ਦੀ ਐਂਡ ਤੁਹਾਡੇ ਸਭ ਦੀ ਸਾਡੇ ਨਾਲ ਹਮੇਸ਼ਾ ਮਿਲਦੀ ਰਹੇ, ਜਿਹਦੇ ਲਈ ਸਾਨੂੰ ਆਪਣੇ ਮੰਤਵ ਨੂੰ ਕਾਮਯਾਬ ਕਰਨ ਦੀ ਪੂਰੀ ਮਦਦ ਮਿਲਦੀ ਰਹੇ। Thank you very much all of you for coming and gracing this occasion. ਅੱਜ ਦੇ ਦਿਨ ਮੈਂ ਵੀ ਦੱਸਣਾ ਚਾਹਾਂਗਾ ਕਿ ਅਸੀਂ ਇਸ ਕੰਮ ਦੀ ਸ਼ੁਰੂਆਤ ਚੌਵੀ ਮਾਰਚ ਦੋ ਹਜ਼ਾਰ ਚੌਵੀ ਨੂੰ ਕੀਤੀ ਸੀ, ਜਿਹਦਾ ਉਦਘਾਟਨ ਸ਼੍ਰੀ ਤਰਸੇਮ ਲਾਲ ਨਾਗੀ ਜੀ, ਜਿਹੜੇ ਕਿ ਯੂਕੇ ਤੋਂ ਇੱਥੇ ਆਏ ਸੀ, ਉਹਨਾਂ ਨੇ ਕੀਤਾ ਸੀ। ਉਹ ਡੀਵਾਇਨ ਉਂਕਾਰ ਮਿਸ਼ਨ ਯੂਕੇ ਦੇ ਵਿੱਚ ਚਲਾ ਰਹੇ ਨੇ ਬੜੀ ਸਫਲਤਾ ਨਾਲ ਤੇ ਝਾਰਖੰਡ ਤੇ ਹੋਰ ਸਟੇਟਾਂ 'ਚ ਵੀ ਕੰਮ ਕਰ ਰਹੇ ਸੀ। ਅਸੀਂ ਉਹਨਾਂ ਨੂੰ ਦਿਲਾਸਾ ਦਵਾਇਆ ਸੀ ਕਿ ਤੁਸੀਂ ਇਹ ਕੰਮ ਜਿਹੜੇ ਚੰਗੀ ਮਾਨਵਤਾ ਦੀ ਸੇਵਾ ਦੇ ਕਰ ਰਹੇ ਹੋ, ਇਹਨੂੰ ਪੰਜਾਬ 'ਚ ਵੀ ਕਰਨ ਦਾ ਤੁਸੀਂ ਤੇ ਪ੍ਰਯਾਸ ਕਰੋ, ਜਿਹਦੇ ਲਈ ਉਹਨਾਂ ਨੇ ਸਾਡੀ ਡਿਊਟੀ ਲਾਈ ਕਿ ਤੁਸੀਂ ਇਹ ਸ਼ੁਰੂ ਕਰੋ। ਸਾਡਾ ਇਹ ਪੰਜਾਬ ਦੇ ਵਿੱਚ ਪਹਿਲਾ ਕਦਮ ਹੈ ਜਿਹਦੇ ਵਿੱਚ ਅਸੀਂ ਸੀਨੀਅਰ ਸਿਟੀਜ਼ਨ ਹੋਮ ਬਣਾਇਆ ਤੇ ਬਣਾ ਕੇ ਉਹਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਸਰਦਾਰ ਸੁਰਜੀਤ ਸਿੰਘ ਰੰਧਾਵਾ ਜੀ ਦਾ ਬੜਾ ਖਾਸ ਸਹਿਯੋਗ ਰਿਹਾ।
ਇਹ ਇਸ ਓਪਨਿੰਗ ਦੇ ਵਿੱਚ ਡੀਜੀਪੀ ਪੰਜਾਬ ਕਾਲਰਾ ਸਾਹਿਬ ਵੀ ਆਏ ਸੀ, ਸੰਜੀਵ ਕਾਲਰਾ ਜੀ ਨੇ ਵੀ ਇਹਦਾ ਉਦਘਾਟਨ ਕੀਤਾ ਸੀ। ਕੁਲਵੰਤ ਸਿੰਘ ਗੋਰਾ ਜੀ ਦਾ ਪਰਿਵਾਰ ਆਇਆ ਸੀ, ਸੁਰਜੀਤ ਸਿੰਘ ਰੰਧਾਵਾ ਜੀ ਵੀ ਆਪ ਯੂਕੇ ਤੋਂ ਚੱਲ ਕੇ ਆਏ ਸੀ। ਇਹਦੇ ਇਲਾਵਾ ਬੜੇ ਹੀ ਪਤਵੰਤੇ ਸੱਜਣ ਸ਼੍ਰੀ ਰਾਮ ਲੁਭਾਇਆ ਸੁਗਲਾਨੀ ਜੀ ਦੇ ਛੋਟੇ ਭਰਾ ਗੁਰਦਿਆਲ ਸਿੰਘ ਜੀ ਵੀ ਸਾਡੇ ਵਿੱਚ ਆਏ ਸੀ ਤੇ ਉਹਨਾਂ ਨੇ ਆ ਕੇ ਸਾਨੂੰ ਇਸ ਸਾਰੇ ਕੰਮ ਨੂੰ ਕਰਨ ਦੀ ਪ੍ਰੇਰਨਾ ਦਿੱਤੀ ਸੀ। ਉਹ ਸਾਡੇ ਅੱਜ ਵੀ ਪ੍ਰੇਰਨਾ ਸਰੋਤ ਨੇ, ਹਰ ਵੇਲੇ ਸਾਡੇ ਨਾਲ ਖੜ੍ਹੇ ਨੇ, ਹਰ ਤਰ੍ਹਾਂ ਦੀ ਮਦਦ ਦੇ ਨਾਲ ਹੀ ਅਸੀਂ ਇਹ ਸਾਰਾ ਕੰਮ ਕਰ ਸਕੇ ਹਾਂ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ। ਅਤਾ ਅਵਤਾਰ ਗਾਖਲ ਜੀ ਵੀ ਆਏ ਸੀ ਸਾਨੂੰ, ਉਹਨਾਂ ਨੇ ਲੰਗਰ ਦੀ ਸਾਰੇ ਜਿਹੜਾ ਨਵਾਂ ਆਪਣਾ ਪ੍ਰੋਗਰਾਮ ਸੀ ਸਟਾਰਟ ਦਾ, ਉਹਨਾਂ ਨੇ ਸਪਾਂਸਰ ਕੀਤਾ ਸੀ। ਐਂਬੂਲੈਂਸ ਦੇ ਵਿੱਚ ਵੀ ਸਾਨੂੰ ਉਹਨਾਂ ਨੇ ਯੋਗਦਾਨ ਦਿੱਤਾ ਕਿ ਅਸੀਂ ਇਹਨਾਂ ਦੇ ਜਿਹੜੇ ਸਾਡੇ ਕੋਲ ਰਹਿ ਰਹੇ ਨੇ ਉਹਨਾਂ ਦੇ ਲਈ ਐਂਬੂਲੈਂਸ ਦਾ ਸਹਿਯੋਗ, ਉਹਨਾਂ ਦਾ ਵੀ ਲੱਖ ਲੱਖ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਡੀਵਾਇਨ ਉਂਕਾਰ ਬਿਰਧ ਆਸ਼ਰਮ ਰੰਧਾਵਾ ਵਿਖੇ ਜੋ ਨਵੇਂ ਹਾਲ ਦੀ ਨੀਂਹ ਪੱਥਰ ਰੱਖੀ ਆ, ਉਹ ਜੋ ਐਨ ਆਰ I ਵੀਰ ਇਹਨਾਂ ਦੀ ਸਪੋਰਟ ਨਾਲ ਇਹ ਚੱਲ ਰਿਹਾ ਕੰਮ। ਸੋ ਮੈਂ ਇੱਕ ਉਪਰਾਲਾ ਕਰ ਰਿਹਾ, ਕੋਸ਼ਿਸ਼ ਕਰ ਰਿਹਾ ਕਿ ਮੈਂ ਇੱਕ ਸੇਵਾ ਨਿਭਾ ਰਿਹਾ। ਮੇਰੀ ਸੇਵਾ ਦੀ ਡਿਊਟੀ ਲਾਈ ਆ, ਮੈਂ ਉਹ ਸੇਵਾ ਨਿਭਾ ਰਿਹਾ। ਮੈਨੂੰ ਪੂਰੀ ਉਮੀਦ ਆ, ਮੈਂ ਵਿਸ਼ਵਾਸ ਵੀ ਦਿਵਾਉਣਾ ਕਿ ਜਿੰਨਾ ਕੁ ਮੇਰਾ ਮੇਰੀ ਲਾਈਫ ਹੈਗੀ ਆ, ਮੈਂ ਉਨੀ ਲਾਈਫ ਟਾਈਮ ਤੱਕ ਇਸ ਸੰਸਥਾ ਦੀ ਸੇਵਾ ਕਰਦਾ ਰਹਾਂਗਾ। ਧੰਨਵਾਦ ਜੀ। Thank you.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਨੰਦ ਸਾਹਿਬ ਜੀ ਨੇ ਸਾਰਾ ਪਹਿਲਾਂ ਵਿਸਤਾਰ ਵਿੱਚ ਦੱਸ ਦਿੱਤਾ ਹੈ, ਮਾਸਟਰ ਜੀ ਉਹਨਾਂ ਨੇ ਵੀ ਦੱਸਿਆ, ਤੇ ਇਸ ਦੀ ਸ਼ੁਰੂਆਤ ਚੌਵੀ ਵਿੱਚ ਹੋਈ ਸੀ, ਮਾਰਚ ਚੌਵੀ ਵਿੱਚ। ਸੋ ਅਸੀਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।